ਜਿਹੜੀ ਖੇਡ ਮੈਦਾਨ ਦੇ ਵਿੱਚ ਹੋ ਚੁੱਕੀ ਹੈ। ਪਹਿਲੀ ਕਬੱਡੀ ਕਹਿੰਦੇ ਖੇਡ ਮੈਦਾਨ ਦੇ ਵਿੱਚ ਭੁੱਲਣ ਦੀ ਟੀਮ ਦੇ ਵੱਲੋਂ ਅੰਕਿਤ ਕਹਿੰਦੇ ਡਾਂਡ ਪਿੰਡ ਵਾਲਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਚਾਰ ਜਾਫੀ ਕਹਿੰਦੇ ਪ੍ਰੀਤ ਵਰਗੇ, ਇਹ ਬਿੱਲਾ ਮੇਰੇ ਮਿੱਤਰੋ ਬਨੂੜ ਵਾਲਾ ਖੇਡ ਮੈਦਾਨ ਦੇ ਵਿੱਚ ਕਰਦਾ ਹੋਇਆ ਟਰਾਈ। ਬਿੱਲਾ ਤੇ ਅੰਕਿਤ, ਬਿੱਲਾ ਤੇ ਅੰਕਿਤ, ਆਓ ਸਾਹਮਣੇ, ਆਓ ਸਾਹਮਣੇ, ਪੁਆਇੰਟ ਜਿਹੜਾ ਅੰਕਿਤ ਨੇ ਜੋੜ ਦਿੱਤਾ।
ਆਹ ਬਨੂੜ ਦੀ ਟੀਮ ਖੇਡ ਰਹੀ ਹੈ ਸਕਰੀਨ ਵਾਲੀ ਸਾਈਡ, ਦੂਜੇ ਬੰਨੇ ਭੁੱਲਣ ਦੀ ਟੀਮ ਆ। ਨਾ ਖੇਡ ਮੈਦਾਨ ਦੇ ਵਿੱਚ ਰਾਹੁਲ, ਕਦੇ ਰਾਹੁਲ ਦੀ ਗੱਲ ਹੁੰਦੀ ਹੈ, ਰਾਹੁਲ ਪਾਉਂਦਾ ਹੋਇਆ ਕਬੱਡੀ ਖੇਡ ਮੈਦਾਨ ਦੇ ਵਿੱਚ। ਚਾਰ ਜਾਫੀ ਨੇ, ਛਿੰਦਾ ਕੈਨੇਡਾ ਵਾਲਾ, ਇੰਦਰਜੀਤ ਸਰਪੰਚ ਹੋਣੀ, ਸੰਦੀਪ ਨੰਬਰਦਾਰ ਹੋਣੀ ਸਾਥੀਆਂ ਦੇ ਨਾਲ ਪੁੱਜੇ ਨੇ, ਬਿੰਦਰ ਦਾ, ਦੇਵ ਦਾ, ਮਨਦੀਪ ਦਾ, ਸਾਰੇ ਸਾਥੀਆਂ ਦਾ, ਰਾਜੂ ਦਾ ਧੰਨਵਾਦ ਆ। ਇਧਰਲੇ ਪਾਸੇ ਬਨੂੜ ਵਾਲਾ ਗੱਭਰੂ ਇੱਕ ਤਕੜੇ ਨੰਬਰ ਦਾ ਵਾਧਾ ਕਰਦਾ ਆਪਣੀ ਟੀਮ ਦੇ ਲਈ। ਭਲਵਾਨ ਆ ਗਿਆ ਬਲਜੀਤ, ਕਰਦੇ ਗੱਲ।
ਲਓ ਸਾਹਮਣੇ ਕਹਿੰਦੇ ਮੁੰਡੜੀ ਪਿੰਡ ਅੰਕੁਸ਼ ਨਾਮ ਹੈ, ਖੇਡ ਮੈਦਾਨ ਦੇ ਵਿੱਚ ਕਬੱਡੀ ਪਾਵੇਗਾ ਮੇਰੇ ਮਿੱਤਰੋ। ਭੁੱਲਣ ਦੀ ਟੀਮ ਵੀ ਟੌਪ ਦੀ ਟੀਮ ਹੈ ਔਰ ਦੂਜੇ ਪਾਸੇ ਬਨੂੜ ਵਾਲਾ ਵੀ ਨਾਂ ਚੱਲਦਾ ਮੇਰੇ ਵੀਰੋ, ਵੱਡੀਆਂ ਵੱਡੀਆਂ ਟੀਮਾਂ ਨੂੰ ਵਕਤ ਪਾਉਂਦੇ ਆ। ਆਹ ਬਿੱਲਾ ਕਹਿੰਦੇ ਬਨੂੜ ਵਾਲਾ ਉਹ ਲਾਊ ਲਫਾ ਜਾਂ ਨਹੀਂ ਮੇਰੇ ਮਿੱਤਰੋ। ਖੇਡ ਮੈਦਾਨ ਦੇ ਵਿੱਚ ਇੱਕੋ ਜਿਹਾ ਸਰੀਰ, ਇੱਕੋ ਜਿਹਾ ਕੱਦ। ਆਓ ਸਾਹਮਣੇ ਪੁਆਇੰਟ ਜਿਹੜਾ ਅੰਕੁਸ਼ ਨੇ ਆਪਣੀ ਟੀਮ ਲਈ ਜੋੜ ਦਿੱਤਾ। ਅਗਲੀ ਕਬੱਡੀ ਸੁੱਖਾ ਬਨੂੜ ਦੀ ਧਰਤੀ ਦਾ ਮੇਰੇ ਮਿੱਤਰੋ, ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਚਾਰ ਜਾਫੀ ਸਾਹਮਣੇ ਕਰਨੀ ਕਹਿੰਦੇ ਭੁੱਲਣ ਵਾਲਾ, ਧਨੌਰੀ ਵਾਲਾ ਰਿਸ਼ੂ ਲੱਗਿਆ। ਹੁਣ ਕੌਣ ਕਹਿੰਦੇ ਬੱਲੇ ਬੱਲੇ ਕਰਾਵੇਗਾ। ਮੈਚ ਚੋਟੀ ਦਾ ਪਹਿਲਾ ਸੈਮੀਫਾਈਨਲ ਮੈਚ, ਕਾਲਾ ਮੀਸਾ ਨੰਦ ਮੰਗਦਾ ਸਾਡੇ ਵੀਰ ਸੀ ਤੋਰੀ ਤੇ ਨਾਲ ਮਿੱਠੂਰੀ, ਪਰ ਕਰਮੀ ਭੁੱਲਣ ਵਾਲਾ, ਕਰਮੀ ਭੁੱਲਣ ਵਾਲਾ।
ਆ ਟੱਕਰਾ ਟੱਕਰਾ ਟੱਕਰ ਸਿੰਦੇ ਬਾਈ, ਇੰਦਰਜੀਤ ਬਾਈ ਸਰਪੰਚ ਦੇਖ ਲਾ ਕਿਹੜਾ ਕਿ ਮੇਲਾ ਅਮਰਗੜ੍ਹ ਚੱਲਦਾ, ਚਾਜਾ ਚੜਦਾ ਚਾਜਾ ਚੜਦਾ
ਮੇਲਾ ਅਮਰਗੜ੍ਹ ਚੱਲਦਾ, ਵਿਦੇਸ਼ਾਂ ਲੱਗਦਾ ਚਾ ਜਾ ਚੜਦਾ, ਚਾ ਜਾ ਚੜਦਾ, ਚਾ ਚੜਦਾ ਬਣਦਾ ਵੀ ਹੈ। ਭਰਾਵਾਂ ਨੇ ਜ਼ੋਰ ਲਾਇਆ ਭਰਾਵਾਂ ਦੇ ਸਿਰ ਤੇ, ਮੇਲਾ ਕਹਿੰਦੇ ਟੌਪ ਦਾ। ਲਓ ਸਾਹਮਣੇ ਖੇਡ ਮੈਦਾਨ ਵਿੱਚ ਅੰਕਿਤ ਡਾਂਡ ਪਿੰਡ ਵਾਲਾ, ਪਰ ਦੂਜੇ ਪਾਸੇ ਦੌੜ ਕਲਾਂ ਵਾਲਾ ਹੈਪੀ ਮੇਰੇ ਮਿੱਤਰੋ ਕਰੂ ਕੁਮਾਰ। ਪਰ ਸਾਹਮਣੇ ਅੰਕਿਤ, ਲਓ ਸਾਹਮਣੇ ਕਹਿੰਦੇ ਅੰਕਿਤ ਖੇਡ ਮੈਦਾਨ ਦੇ ਵਿੱਚ ਪੁਆਇੰਟ ਦਾ ਵਾਧਾ। ਅਗਲੀ ਕਬੱਡੀ ਰਾਹੁਲ।
ਹਾਂ ਰਾਹੁਲ ਆ ਗਿਆ। ਲੈ ਵੀ ਬਲਜੀਤ, ਯਾਰੀ ਅੱਜ ਤੋਂ ਨਹੀਂ, ਯਾਰੀ ਪੁਰਾਣੀ ਆ। ਛਿੰਦਾ ਯਾਰ ਬੰਗਾ ਵਾਲੀ ਪਿੰਡ ਵਾਲਾ ਵਿਸ਼ੇਸ਼ ਤੌਰ ਤੇ ਪੁੱਜਿਆ, ਯਾਰਾਂ ਦਾ ਯਾਰ ਆ ਬਿੱਟੂ ਸ਼ੋਕਰ, ਕੈਨੇਡਾ ਵਾਲੇ ਨਾਲ ਯਾਰੀ ਆ। ਵਿਸ਼ੇਸ਼ ਤੌਰ ਤੇ ਛਿੰਦੇ ਬੰਗਾ ਵਾਲੇ ਦਾ ਇੱਥੇ ਪੁੱਜਣ ਤੇ ਧੰਨਵਾਦ ਆ। ਮੈਚ ਟੌਪ ਦਾ ਏ ਕਲਾਸ ਮੈਚ ਆ। ਦੂਜੇ ਸੈਮੀ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਮੀਮਸਾ ਤੇ ਕਪਿਆਲ ਪਹੁੰਚ ਜਾਣਗੇ ਨਾ। ਹੀਰਾ ਸਾੜ ਚੌਂਦੇ ਵਾਲਿਆਂ ਨੇ ਐਨ ਕਹਿੰਦੇ ਗੱਲ ਬਣਾਈ ਹੋਈ ਆ।
ਐਨ ਕਹਿੰਦੇ ਗੱਲ ਬਣਾਈ ਹੋਈ ਹੈ, ਟਾਪ ਦੀ ਸਾਊਂਡ ਆ ਕਹਿੰਦੇ ਚੌਂਦੇ ਵਾਲੇ ਹੀਰੇ ਦੀ ਮੇਰੇ ਮਿੱਤਰੋ। ਅੰਕੁਸ਼ ਕਹਿੰਦੇ ਮੁੰਡੜੀ ਵਾਲਾ ਕਬੱਡੀ ਪਾ ਰਿਹਾ, ਸ਼ਿੰਦੇ ਦਾ ਬੰਗਾ ਵਾਲੀ ਪਿੰਡ ਹੈ, ਕਾਲੇ ਨੀਰ ਸਿਆਲ ਦਾ ਪਿਆਰ ਹੈ, ਕਬੱਡੀ ਵੀ ਤਗੜੀ ਖੇਡੀ ਹੈ ਵਰੜਵਾਲ ਦੀ ਟੀਮ ਵੱਲੋਂ ਤੇ ਅੱਜ ਮੈਚਾਂ ਦਾ ਆਨੰਦ ਮਾਣ ਰਿਹਾ। ਸਤਿਕਾਰਯੋਗ ਸਿੰਦਾ ਜੀ ਪੁੱਜੇ ਹੋਏ ਆ, ਧੰਨਵਾਦ ਕਰਦੇ ਆ ਸਿੰਦੇ ਬਾਈ। ਇਹਦਾ ਬਨੂੜ ਪਿੰਡ ਹੈ ਤੇ ਉਸ ਮੁੰਡੇ ਨੂੰ ਸੁੱਖਾ ਸੁੱਖਾ
ਆਹ ਸੁੱਖਾ ਸੁੱਖਾ ਆਂਦੇ ਨੇ। ਇੱਕ ਸਿੰਦਾ ਕੈਨੇਡਾ ਵਾਲਾ ਸੀਹਾਂ ਦਾ ਤੋਂ, ਇੱਕ ਸਿੰਦਾ ਭਰਾ ਬੰਗਾਲੀ ਵਾਲਾ ਪੁੱਜੇ ਹੋਏ ਨੇ, ਧੰਨਵਾਦ ਆ। ਇਧਰਲੇ ਪਾਸੇ ਸੁੱਖੇ ਦੀ ਕਬੱਡੀ, ਸੁੱਖੇ ਦੀ ਕਬੱਡੀ, ਪਹਿਲਵਾਨ ਪਹਿਲਵਾਨ ਕਿ ਭੱਜ ਜਾਊਂਗਾ ਮੈਦਾਨੋਂ, ਬੈਰੀਆਂ ਨੂੰ ਬਹਿ ਮੈਂ। ਆਓ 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 ਆਓ।
ਆਓ ਆਓ ਆਓ, ਧਨੌਰੀ ਵਾਲਾ ਰਿਸ਼ੂ ਹੈ ਜਿਹਨੇ ਟਰਾਈ ਕੀਤੀ ਮੇਰੇ ਮਿੱਤਰੋ, ਪਰ ਸਾਹਮਣੇ ਸੁੱਖੇ ਨੇ ਪੁਆਇੰਟ ਜਿਹੜਾ ਆਪਣੀ ਟੀਮ ਲਈ ਜੋੜ ਦਿੱਤਾ। ਮੈਚ ਟਾਪ ਦਾ ਪ੍ਰਧਾਨ ਜਸਵੰਤ ਟਾਲਾ ਜੀ, ਉਹਨਾਂ ਦਾ ਧੰਨਵਾਦ ਹੈ। ਕਾਲਾ ਸਰਪੰਚ ਦੀਪ ਸਾਹਿਬ ਜੀ, ਸੀਪੇ ਬਾਈ ਹੋਰੀ ਨਾਲ ਸਾਡੇ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਲਓ ਸਾਹਮਣੇ ਭੱਟੀ ਬਾਈ ਦਾ, ਲਓ ਕਬੱਡੀ ਪੈ ਰਹੀ ਹੈ, ਚਾਰ ਜਾਫੀ ਤਿਆਰ ਬਰ ਤਿਆਰ ਰਹੇ। ਪ੍ਰੀਤ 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 ਬਨੂੜ ਵਾਲਾ ਕਰੂ ਕਮਾਲ। ਆਓ ਸਾਹਮਣੇ ਝੰਡੇਰ ਵਾਲਾ ਜੱਗੀ ਫੈਸਲੇ ਕਰਦਾ, ਝੰਡੇੜੀ ਵਾਲਾ ਸੱਤਾ ਕਹਿੰਦਾ ਬਬਲੂ ਜੱਖੜ ਵਾਲਾ ਬਾਈ ਜਨਵਰੀ ਨੂੰ ਸੱਦੇ ਲਾਉਂਦਾ ਵੀ ਮੇਜਰ ਲੀਗ ਦਾ ਕਬੱਡੀ ਕੱਪ ਕਰਵਾਇਆ ਜਾਵੇਗਾ। ਕੀਪਾ ਟਾਂਡਾ ਸੀਪੇ ਬਾਈ ਦੀ ਬਬਲੂ ਵੀ ਸੱਦੇ ਲਾਉਂਦੇ ਵੀ ਬਾਈ ਜਨਵਰੀ ਜੱਖੜਾਂ ਦੇ ਵਿੱਚ ਮੇਜਰ ਲੀਗ ਹੋਵੇਗੀ।